2024 ਦੇ ਵਿੱਚ ਭਾਨਾ ਸਿੱਧੂ ਨੇ ਸਾਡੇ 34 ਕਿੱਲਿਆਂ ਦੀ ਜ਼ਮੀਨ ਦੇ ਵਿੱਚੋਂ ਜੀਰੀ ਦੀ ਚੋਰੀ ਕੀਤੀ ਸੀਗੀ, ਜਿਹਦੇ ਸੰਬੰਧ ਦੇ ਵਿੱਚ ਉਹਦੇ ਤੇ 135 ਨੰਬਰ ਮੁਕੱਦਮਾ ਦਰਜ ਹੋਇਆ ਸੀਗਾ। 2 ਤਰੀਕ ਨੂੰ ਦੁਸ਼ਹਿਰੇ ਵਾਲੇ ਦਿਨ ਭਾਨਾ ਸਿੱਧੂ ਸਾਡੀ ਬੀਜੀ ਹੋਈ ਜੀਰੀ ਦੁਬਾਰੇ 16 ਕਿੱਲੇ ਵੱਢ ਕੇ ਲੈ ਗਿਆ 34 ਚੋਂ, 16 ਤੋਂ 18 ਦੇ ਵਿੱਚ ਵਿੱਚ। ਸ਼ਮਸ਼ੇਰ ਕੌਰ, ਜੋ ਕਿ ਰਿਸ਼ਤੇ 'ਚ ਮੇਰੀ ਦਾਦੀ ਲੱਗਦੀ ਹੈ, ਪਰ ਉਹਦੇ ਨਜਾਇਜ਼ ਸੰਬੰਧ ਸੀਗੇ ਭਾਨਾ ਸਿੱਧੂ ਦੇ ਮਾਮੇ ਨਾਲ, ਤੇ ਇਹਨਾਂ ਦਾ ਨੌਕਰ ਮੀਹਾ ਸਿੰਘ। ਇਹ ਪੰਜ ਬੰਦਿਆਂ ਨੇ ਮਿਲ ਕੇ ਮੇਰੇ ਫਾਦਰ ਤੇ ਗ੍ਰੈਂਡਫਾਦਰ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਸੀਗਾ। ਉਸ ਤੋਂ ਬਾਅਦ ਅਸੀਂ ਉਹ ਮਰਡਰ ਕੇਸ ਲੜੇ। ਮਰਡਰ ਕੇਸ ਦੇ ਵਿੱਚ ਉਹਨਾਂ ਨੂੰ ਲਾਈਫ ਇੰਪ੍ਰਿਜ਼ਨਮੈਂਟ ਟਿਲ ਡੈਥ ਹੋ ਗਈ। ਹੁਣ ਭਾਨਾ ਸਿੱਧੂ ਇਹ ਕਲੇਮ ਕਰਦਾ ਹੈ ਕਿ ਮੇਰਾ ਇਹ ਜ਼ਮੀਨ ਦੇ ਵਿੱਚ ਮੇਰੀ ਭੈਣ ਦਾ ਹਿੱਸਾ ਹੈ। ਤੇ ਭਾਨਾ ਸਿੱਧੂ ਨੇ ਜਿਹੜੇ 34 ਏਕੜ ਜ਼ਮੀਨ ਸੀਗੀ, ਉਹਦੇ ਰਿਲੇਟਡ ਭਾਨਾ ਸਿੱਧੂ ਨੇ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਸੀਗੀ।